ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਣੇ, ਠੀਕ ਠਾਕ ਹੋ? ਅੱਜ ਅਸੀਂ ਆਏ ਹਾਂ ਮੇਲਾ ਦੇਖਣ ਲਈ ਜੋ ਸਾਡੇ ਖਰੜ ਸ਼ਹਿਰ ਦੇ ਵਿੱਚ ਲੱਗਿਆ ਹੋਇਆ ਹੈ। ਅਤੇ ਮੇਲੇ ਦੀ ਕੀ ਲੋਕੇਸ਼ਨ ਹੈ, ਕਿੱਥੇ ਲੱਗਿਆ ਹੋਇਆ ਹੈ, ਇਹ ਸਾਰੀ ਤੁਹਾਨੂੰ ਜਾਣਕਾਰੀ ਵੀਡੀਓ ਵਿੱਚ ਦਿੱਤੀ ਜਾਊਗੀ। ਆਹ ਦੇਖੋ ਅੰਦਰ ਦਾ ਸੀਨ, ਬਹੁਤ ਸੋਹਣਾ ਇਹਨਾਂ ਨੇ ਅੰਦਰ ਮੇਲੇ ਦਾ ਵਿਊ ਬਣਾਇਆ ਹੋਇਆ ਹੈ। ਅਸੀਂ ਵੀ ਮੇਲੇ ਬਾਰੇ ਸੁਣਿਆ ਸੀ ਅਤੇ ਅਸੀਂ ਸੋਚਿਆ ਅੱਜ ਦੇਖ ਕੇ ਆਈਏ, ਅਤੇ ਹੁਣ ਅਸੀਂ ਟਿਕਟ ਲੈਣ ਲੱਗੇ ਹਾਂ ਅਤੇ ਟਿਕਟ ਲੈ ਕੇ ਫਿਰ ਅਸੀਂ ਅੰਦਰ ਐਂਟਰੀ ਕਰਾਂਗੇ। ਟਿਕਟ ਇੱਥੇ ਤੀਹ ਰੁਪਈਏ ਹੈ, ਤੀਹ ਰੁਪਈਏ ਦੀ ਟਿਕਟ ਹੈ ਅਤੇ ਤੀਹ ਰੁਪਏ 'ਚ ਫੁੱਲ ਇੰਟਰਟੇਨਮੈਂਟ ਮਿਲਣ ਵਾਲਾ। ਅੱਜ ਬੱਚਿਆਂ ਦੀਆਂ ਛੁੱਟੀਆਂ ਚੱਲ ਰਹੀਆਂ ਸੀ, ਮੈਂ ਸੋਚਿਆ ਬੱਚਿਆਂ ਨੂੰ ਵੀ ਨਾਲ ਹੀ ਲੈ ਚੱਲਦੇ ਹਾਂ। ਆਹ ਗੇਟ ਜੇ ਵੀ ਬੜੇ ਸੋਹਣੇ ਬਣਾਏ ਇਹਨਾਂ ਨੇ, ਜਿਵੇਂ ਬਾਹਰ ਦਾ ਵਿਊ ਦਿਖਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੋਈ ਹੈ ਇੱਥੇ। ਆ ਇੱਥੇ ਇੱਧਰਲੇ ਪਾਸੇ ਆਹ ਟਾਵਰ ਬਣਾਇਆ ਹੋਇਆ ਇਹਨਾਂ ਨੇ, ਇਹ ਬੁਰਜ ਖਲੀਫੇ ਵਰਗਾ ਦਿਖਾਉਣ ਦੀ ਕੋਸ਼ਿਸ਼ ਕਰੀ ਹੋਈ ਹੈ। ਬੜੀ ਸੋਹਣੀ, ਮਤਲਬ ਅੰਦਰ ਆਪਾਂ ਦੇਖੂਗੇ ਅੱਗੇ ਜਾ ਕੇ ਕਿੰਨਾ ਸੋਹਣਾ ਇਹਨਾਂ ਨੇ ਆ ਦੇਖੋ ਵਿਊ ਬਣਾਇਆ ਹੋਇਆ। ਆ ਇੱਥੋਂ ਤਾਂ ਐਂ ਲੱਗਦਾ ਪਤਾ ਨਹੀਂ ਕਿਹੜੀ ਜਗ੍ਹਾ ਆਪਾਂ ਆ ਗਏ ਹੁੰਦੇ ਆ, ਕਿਹੜੇ ਮੁਲਕ ਦੇ ਵਿੱਚ ਆ ਗਏ ਹੁੰਦੇ ਆ। ਬਹੁਤ ਸੋਹਣਾ, ਜਿੰਨਾ ਸੁਣਿਆ ਸੀ ਉਹ ਤੋਂ ਜ਼ਿਆਦਾ ਸੋਹਣਾ ਲੱਗ ਰਿਹਾ ਹੈ। ਉਧਰਲੇ ਪਾਸੇ ਵੀ ਇੱਕ ਗੇਟ ਜਿਹਾ ਬਣਾਇਆ, ਉਹ ਬਾਅਦ ਚ ਦਿਖਾਵਾਂਗੇ। ਪਹਿਲਾਂ ਆਹ ਬਿਲਡਿੰਗ ਦੇਖੋ ਤੁਸੀਂ। ਬੱਚਿਆਂ ਨੂੰ ਤਾਂ ਫੋਟੋਆਂ ਖਿਚਾਉਣ ਤੋਂ ਫੁਰਸਤ ਨਹੀਂ ਮਿਲ ਰਹੀ। ਆ ਕਹਿੰਦਾ ਇੱਥੇ ਮੇਰੀ ਫੋਟੋ ਖਿੱਚੋ, ਮੈਂ ਚੱਲ ਖਿੱਚ ਦਿੰਦੇ ਆ, ਖੜ੍ਹ ਜਾ ਖੜ੍ਹ ਜਾ।
ਖਾਲੀ ਗਏ ਤੇ ਪੈਸੇ ਵਾਪਸ।
ਕਿੰਨੇ ਕਿੰਨੇ ਦੇ ਬਾਈ ਜੀ ਇਹ?
ਪੰਜਾਹ ਰੁਪਏ ਦੀ।
ਪੰਜਾਹ ਰੁਪਏ ਦਾ?
ਹਾਂਜੀ।
ਕਿੰਨੀ ਬੋਲਾਂ?
ਛੇ ਇਹ।
ਛੇ ਬੋਲਾਂ। ਅੱਛਾ ਜੀ।
ਛੇ ਬੋਲਾਂ ਨੂੰ ਨੰਬਰ ਬਣਾ ਕੇ ਕਾਊਂਟਿੰਗ ਕਰਕੇ ਜਿਹੜਾ ਨੰਬਰ ਆਊਗਾ ਉਹ ਪੈਸੇ ਉਹ ਸਮਾਨ ਮਿਲੂਗਾ।
ਅੱਛਾ ਜੀ, ਉਹਦੇ 'ਤੇ ਨੰਬਰ ਲਿਖੇ ਹੋਏ ਆ, ਪਲੱਸ ਕਰਕੇ ਆ।
ਹਾਂਜੀ। ਹਾਂਜੀ।
ਠੀਕ ਹੈ।
ਇੱਕ।
ਜੇ ਖਾਲੀ ਗਿਆ ਤਾਂ ਪੈਸੇ ਵਾਪਸ।
ਹਾਂਜੀ।
ਜ਼ੀਰੋ ਹੋ ਗਿਆ ਜੀ।
ਹਾਂਜੀ। ਆਇਓ। ਪਚਾਸ ਦਾ।
ਕਰਨਾ ਹੈ।
ਜੇ ਖਾਲੀ ਗਿਆ ਤਾਂ ਪੈਸੇ ਵਾਪਸ।
ਮੇਲਾ ਕਦੋਂ ਤੱਕ ਚੱਲਣਾ ਬਾਈ?
ਮੇਲਾ ਹਾਲੇ ਤੇ ਸਟਾਰਟ ਹੀ ਹੋਇਆ।
ਸਟਾਰਟ ਹੋਇਆ ਹਲੇ, ਠੀਕ ਹੈ।
ਹਾਂਜੀ। ਮਾਘੀ ਮਾਘੀ ਤੇ ਚੱਲੇ ਪਾ ਲੋਹੜੀ।
ਮ ਲੋਹੜੀ ਤੱਕ ਚੱਲੇਗਾ, ਠੀਕ ਹੈ।
ਹਾਂਜੀ। ਹਲੇ ਲੋਹੜੀ ਦੇ ਪਤਾ ਉਹਦੇ ਬਾਅਦ ਚ ਵੇਖੋ ਕਿੰਨੇ ਕਦੋਂ ਤੱਕ ਜਾਂਦਾ।
ਠੀਕ ਹੈ ਜੀ।
ਬੰਦੂਕ ਨਾਲ ਲਾਏ ਕਰਦੇ ਨੇ। ਮੈਂ ਖੇਲਣੀ।
ਚਲੋ ਹੁਣ ਅੱਗੇ ਚੱਲ ਕੇ ਦੇਖਦੇ ਹਾਂ। ਅੱਗੇ ਝੂਲੇ ਲੱਗੇ ਹੋਏ ਆ ਬੜੇ ਬੜੇ, ਚੰਡੋਲ ਲੱਗਿਆ ਹੋਇਆ, ਉਹ ਸ਼ਿਪ ਖੜ੍ਹੀ ਹੈ, ਹਜੇ ਤਾਂ ਖੜ੍ਹੀ ਹੈ, ਅੱਗੇ ਤੁਹਾਨੂੰ ਚੱਲਦੀ ਵੀ ਦਿਖਾਵਾਂਗੇ। ਇੱਥੇ ਆ ਕੇ ਬੱਚੇ ਸਾਰਾ ਦਿਨ ਖੇਡ ਕੇ ਜਾਂਦੇ ਨੇ।
ਆਹ ਆਪਣੇ ਵਾਲਾ ਵੀ ਕਹਿ ਰਿਹਾ, ਕਹਿੰਦਾ ਪਾਪਾ ਅੱਜ ਸਾਰਾ ਦਿਨ ਖੇਲ ਕੇ ਜਾਣਾ। ਮੈਂ ਕਿਹਾ ਚੱਲ ਕੋਈ ਨਹੀਂ, ਖੇਲ ਲਈ। ਆਹ ਜਿੰਨੇ ਵੀ ਇੱਥੇ ਝੂਲੇ ਲੱਗੇ ਹੋਏ ਆ, ਸਾਰਿਆਂ ਦੇ ਅਲੱਗ-ਅਲੱਗ ਪ੍ਰਾਈਜ਼ ਹੈ, ਅਲੱਗ-ਅਲੱਗ ਰੇਟ ਹੈ।
ਆਹ ਲਈ ਤੀ ਪਿਛਲੀ ਵਾਰ ਨਾ, ਪਿਛਲੀ ਵਾਰ ਆਪਾਂ ਨਹੀਂ ਲਈ ਟ੍ਰੇਨ ਜੀ।
ਅਤੇ ਸਟਾਰਟਿੰਗ ਜਿਹੜੀ ਹੋ ਜਾਂਦੀ ਹੈ ਇਹਨਾਂ ਦੀ, ਉਹ ਪੰਜਾਹ ਰੁਪਏ ਤੋਂ ਹੋ ਜਾਂਦੀ ਹੈ।
ਆਹ
ਪੰਜਾਹ ਰੁਪਏ ਤੋਂ ਝੂਲੇ ਸਟਾਰਟ ਹੋ ਜਾਂਦੇ ਆ, ਫਿਰ ਡੇਢ ਸੌ, ਦੋ ਸੌ ਤੱਕ ਜਾਂਦੇ ਆ।
ਪਿਛਲੀ ਵਾਰ ਲਈ ਤੀ।
ਕਿਸੇ ਦਾ ਸੌ ਰੁਪਇਆ, ਕਿਸੇ ਦਾ ਡੇਢ ਸੌ ਰੁਪਈਆ, ਇੱਦਾਂ ਅਲੱਗ-ਅਲੱਗ ਸਾਰਿਆਂ ਦੇ ਰੇਟ ਹੈ, ਇੱਕੋ ਰੇਟ ਨਹੀਂ ਹੈਗਾ ਸਾਰਿਆਂ ਦਾ। ਕੁਛ ਟਾਈਮ ਵੀ ਇਹਨਾਂ ਨੇ ਫਿਕਸ ਕੀਤੇ ਹੋਏ ਆ ਕਿ ਦਸ ਮਿੰਟ ਵਾਸਤੇ ਹੈ ਜਾਂ ਪੰਜ ਮਿੰਟ ਵਾਸਤੇ ਹੈ ਜਾਂ ਪੰਦਰਾਂ ਮਿੰਟ ਲਈ ਹੈ, ਇੱਦਾਂ ਕਰਕੇ ਟਾਈਮ ਵੀ ਫਿਕਸ ਹੈ।
ਉੱਥੇ ਖੜ
ਬੱਚੇ ਇੱਥੇ ਖੜ੍ਹ ਕੇ ਡਿਸਾਈਡ ਕਰ ਰਹੇ ਆ ਵੀ ਅਸੀਂ ਕਿਹੜੇ ਝੂਲੇ ਲਈਏ, ਇੰਨੇ ਤਰ੍ਹਾਂ ਦੇ ਝੂਲੇ ਆ, ਹੁਣ ਡਿਸਾਈਡ ਨਹੀਂ ਕਰ ਪਾ ਰਹੇ, ਆਪਸ 'ਚ ਸਲਾਹ ਕਰ ਰਹੇ ਇੱਥੇ ਖੜ੍ਹ ਕੇ ਵੀ ਕਿਹੜੇ ਤਰ੍ਹਾਂ ਦੇ ਆਪਾਂ ਝੂਲੇ ਲਈਏ।
ਸਮਾਈਲ ਕਰ।
ਆ ਇੱਥੇ ਭੂਤ ਬੰਗਲਾ ਵੀ ਬਣਿਆ ਹੋਇਆ ਹੈ, ਭੂਤ ਬੰਗਲਾ ਦੇਖਣ ਨੂੰ ਬੜਾ ਵਧੀਆ ਲੱਗ ਰਿਹਾ ਹੈ। ਆ ਵੀ ਬੱਚੇ ਵੀ ਕਹਿ ਰਹੇ ਆ ਵੀ ਇੱਧਰ ਦੇਖਣਾ ਆਪਾਂ। ਅਤੇ ਇਹਦੀ ਟਿਕਟ ਜਿਹੜੀ ਆ ਉਹ ਡੇਢ ਕੁ ਸੌ ਰੁਪਈਆ ਹੈ। ਥੋੜ੍ਹਾ ਜਿਹਾ ਖਤਰਨਾਕ ਵੀ ਲੱਗ ਰਿਹਾ ਦੇਖਣ ਵਾਸਤੇ, ਬੱਚਿਆਂ ਲਈ ਥੋੜ੍ਹਾ ਜਿਹਾ ਠੀਕ ਨਹੀਂ। ਅਤੇ ਮੈਂ ਕਿਹਾ ਵੀ ਆਹ ਤੁਸੀਂ ਸੋਫਟ ਜਿਹੇ ਝੂਲੇ ਜਿਹੜੇ ਆਪਣੇ ਵਾਲੇ ਲਓ।
ਆਹ Gurbaz ਝੂਲੇ ਲੈਣੇ ਆ ਕਿਆ? ਹੁਣ ਸਾਰੇ ਝੂਲੇ ਤੂੰ ਲੈ ਕੇ ਜਾਊਂਗਾ? ਨਿਆਣਿਆਂ ਨੂੰ ਲੈਣਾ ਇੱਥੇ ਵੀ ਔਖਾ ਹੀ ਆ। ਇਹ ਤਾਂ ਸਾਰੇ ਹੀ ਲੈਣ ਨੂੰ ਫਿਰਦੇ ਆ। ਬਜਟ ਸਾਡਾ ਐਡਾ ਤਕੜਾ ਨਹੀਂ ਹੈਗਾ ਵੀ ਸਾਰੇ ਤੂੰ ਝੂਲੇ ਦਵਾ ਦੇਵਾਂ ਤੈਨੂੰ।
हमारी तुम गढ़ जाओगे
ਦਿਖਾ ਦੇ ਕੋਈ
ਆਹਾ
तो मुझे कहता हूँ यहाँ जाना यहाँ जाना, और
ਕਿਉਂ?
ਆ ਦੇਖੋ।
चार किलोमीटर दूर बस चले गए, चार जाना चार आना, वो तो फांसी चढ़ गई।
ਆ ਦੇਖੋ ਸੀ। ਹੂੰ।
ਕਿੰਨਾ ਸੁੰਦਰ ਹੈ।
है जी।
ਦੇਖੀ,
कहाँ दुकान है?
ਨੀਚੋਂ ਲੋਕ ਹੈ ਨਾ।
ਆਹ ਦੇਖ, ਸੰਦੂਕ ਵਰਗੀ ਬਣਾਈ ਹੋਈ ਹੈ ਗੋਲਕ।
ਹੂੰ।
ਆਹਾ ਬੋਲ।
ਆਹ ਢੋਲ ਦੀ ਤੇ ਆਹ ਤਬਲਾ ਬਣਾਇਆ।
ये जैकेट भी जैकेट टोपा दी,
ਉਹ ਟਰੈਕਟਰ ਦੇਖਿਓ।
ये कुर्सी भी दी
ਦੋਧੀਆਂ ਵਾਲੇ ਟਰੈਕਟਰ ਨਾ, ਟਰੈਕਟਰ ਕਹਿ ਰਿਹਾ ਮੈਂ,
ਗੋਲਕ।
ਸਿੱਧੂ ਮੂਸੇਵਾਲਾ।
ਟਰੈਕਟਰ ਨਹੀਂ, ਸਾਈਕਲ ਕੇ ਦੇਖ ਰਿਹਾ ਮੈਂ ਤਾਂ ਦੋਜੀਆਂ ਵਾਲੇ।
ਅੱਛਾ, ਉਹ ਟਰੈਕਟਰ ਵੀ ਹੈ।
बना दिया, फिर मिलती नहीं कुर्सी यहाँ पे, फिर गैप हो जाएगी।
ਤੋਪ।
ਆ ਮੈਨੂੰ ਤਾਂ।
चार चाबी टंगा दो इसके अंदर।
ਅੱਛਾ, ਕਿੰਨਾ ਸੋਹਣਾ ਹੈ ਨਾ।
ਅੱਛਾ, ਚਾਬੀ ਟੰਗਣ ਵਾਲਾ ਏ। ਹੂੰ, ਵਧੀਆ ਬਣਾਇਆ ਹੋਇਆ। ਕਿੰਨੇ ਦਾ ਬਾਈ ਜੀ ਇਹ?
तीन सौ का
ਤਿੰਨ ਸੌ ਦਾ ਹੈ,
ਆ ਸਾਈਕਲ।
ਤਿੰਨ ਸੌ ਦਾ ਹੈ।
ये सात सौ की है, ये तीन सौ की है, एक ब्लैक है इसमें, ये दो सौ की है।
ਬਹੁਤ ਹਿਸਾਬ ਸੇ।
ਦੇਖਦੇ ਆ।
ਇਹ ਸ਼ੋਪੀਸ ਵਾਸਤੇ।
ਆ ਇੱਧਰ ਵੀ ਇੱਕ ਬੜਾ ਸੋਹਣੀ ਸ਼ੇਪ ਬਣਾਈ ਹੋਈ ਹੈ ਬਿਲਡਿੰਗ ਦੀ, ਅਤੇ ਬਹੁਤ ਸੋਹਣਾ ਜਿਹੜਾ ਇਹਨਾਂ ਨੇ ਇੱਕ ਦਿਖਾਉਣ ਦੀ ਵਿਊ ਕੋਸ਼ਿਸ਼ ਕਰੀ ਹੋਈ ਹੈ ਇੱਥੇ। ਇੱਥੇ ਆ ਕੇ ਬੰਦਾ ਬੋਰ ਨਹੀਂ ਹੁੰਦਾ। ਤੁਸੀਂ ਇੱਥੇ ਅਗਰ ਰਾਤ ਨੂੰ ਆਉਂਦੇ ਆ ਤਾਂ ਮੈਂ ਕਹਿੰਦਾ ਵੀ ਸਭ ਤੋਂ ਵਧੀਆ ਹੈ, ਮੇਰੀ ਪਰਸਨਲ ਸੁਜੈਸ਼ਨ ਇਹੀ ਹੈ, ਤੁਸੀਂ ਰਾਤ ਨੂੰ ਆਓ, ਕਿਉਂਕਿ ਰਾਤ ਨੂੰ ਇੱਥੇ ਜਿਹੜੀਆਂ ਹਟਸ ਬਣੇ ਹੋਏ ਆ ਅਤੇ ਉਹ ਬਾਲ ਦੀ ਸ਼ੇਪ ਦੀ ਬਣੀ ਹੋਈ ਹੈ। ਇਹਨਾਂ ਸਾਰਿਆਂ 'ਚ ਨਾ ਲਾਈਟਸ ਚੱਲਦੀਆਂ ਹੈ ਅਤੇ ਉਹ ਸਟੇਜ ਲੱਗਦਾ ਹੈ ਰਾਤ ਨੂੰ, ਮਿਊਜ਼ਿਕ ਵਗੈਰਾ ਹੁੰਦਾ ਇੱਥੇ ਅਤੇ ਰਾਤ ਨੂੰ ਇੱਥੇ ਪੂਰਾ ਸੈਲਫੀ ਪੁਆਇੰਟ ਬਣਿਆ ਹੁੰਦਾ ਹੈ। ਤੁਸੀਂ ਇੱਥੇ ਪ੍ਰੈਫਰ ਕਰੋ ਕਿ ਤੁਸੀਂ ਪੰਜ ਵਜੇ ਤੋਂ ਬਾਅਦ ਆਓ। ਥੋੜ੍ਹਾ ਠੰਡ ਦਾ ਮਾਹੌਲ ਵੀ ਹੈ, ਇਸ ਕਰਕੇ ਥੋੜ੍ਹਾ ਧਿਆਨ ਨਾਲ ਆਇਓ। ਕੱਪੜੇ ਕੁੱਪੜੇ ਆਪਣੇ ਜਿਹੜੇ ਆ ਨਾ ਸਾਰੇ ਵੀਅਰ ਕਰਕੇ ਆਉਣੇ ਆ, ਕਿਉਂਕਿ ਰਾਤ ਨੂੰ ਪੰਜ ਵਜੇ ਤੋਂ ਬਾਅਦ ਇੱਥੇ ਠੰਡ ਹੋ ਜਾਂਦੀ ਹੈ। ਇੱਥੇ ਸਾਰਾ ਵਿੰਟਰ ਦੇ ਜਿਹੜੇ ਆ ਕੱਪੜੇ ਵੀ ਇਹਨਾਂ ਨੇ ਲਾਏ ਹੋਏ ਆ। ਬੱਚਿਆਂ ਤੋਂ ਲੈ ਕੇ ਬੜਿਆਂ ਤੱਕ ਦੇ ਕੱਪੜੇ ਇੱਥੇ ਬੜੇ ਸਹੀ ਰੇਟ ਦੇ ਵਿੱਚ ਮਿਲ ਰਹੇ ਆ। ਤਾਂ ਤੁਸੀਂ ਇੱਥੇ ਆ ਕੇ ਸ਼ੋਪਿੰਗ ਵੀ ਕਰ ਸਕਦੇ ਹੋ, ਬੱਚਿਆਂ ਦਾ ਇੰਟਰਟੇਨਮੈਂਟ ਵੀ ਕਰ ਸਕਦੇ ਹੋ, ਆਪਣਾ ਇੰਟਰਟੇਨਮੈਂਟ ਵੀ ਕਰ ਸਕਦੇ ਹੋ। ਸਾਰਾ ਕੁਛ ਇਹਨਾਂ ਨੇ ਇੱਕੋ ਜਗ੍ਹਾ 'ਤੇ ਬਣਾ ਕੇ ਬਹੁਤ ਸੋਹਣੀ ਕੋਸ਼ਿਸ਼ ਕੀਤੀ ਹੋਈ ਹੈ। ਥੋੜ੍ਹੀ ਬਹੁਤ ਇੱਥੇ ਘਰ ਦੀ ਅਸੈਸਰੀ, ਜਿਵੇਂ ਘਰ ਦੇ ਡੇਲੀ ਯੂਜ਼ ਦੇ ਸਮਾਨ ਵੀ ਮਿਲ ਜਾਂਦੇ ਆ, ਪਰ ਜ਼ਿਆਦਾ ਇੱਥੇ ਕੱਪੜਿਆਂ ਦੀ ਦੁਕਾਨਾਂ ਹੀ ਲੱਗੀਆਂ ਹੋਈਆਂ ਅਤੇ ਵਿੰਟਰ ਦੇ ਜਿਹੜੇ ਕੱਪੜੇ ਥੋੜ੍ਹੇ ਜਿਹੇ ਜ਼ਿਆਦਾ ਲੱਗੇ ਹੋਏ ਆ ਅਤੇ ਗਰਮੀਆਂ ਦੇ ਘੱਟ ਹੈ, ਕਿਉਂਕਿ ਵਿੰਟਰ ਦਾ ਸੀਜ਼ਨ ਚੱਲ ਰਿਹਾ, ਲੋਕ ਵਿੰਟਰ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਆ। ਇੱਥੇ ਜਿਹੜੇ ਰੇਟ ਹੈ ਕੱਪੜਿਆਂ ਦੇ ਉਹ ਬਿਲਕੁਲ ਘੱਟ ਤੋਂ ਸੌ ਰੁਪਏ ਤੋਂ ਸਟਾਰਟ ਹੋ ਜਾਂਦੇ ਆ, ਬਾਕੀ ਅਲੱਗ ਅਲੱਗ ਰੇਟ 'ਤੇ ਕੱਪੜੇ ਇੱਥੇ ਲੱਗੇ ਹੋਏ ਆ।
ਪੁੱਛੋ ਪ੍ਰਾਈਸ।
ਕਿੰਨੇ ਕਿੰਨੇ ਦੀ ਬਾਈ ਇਹ?
नहीं, सिंगल है, ढाई सौ रुपये का है।
ਢਾਈ ਸੌ ਦੀ।
ਇਹ ਵਾਲੀ ਅਬ ਬੇਬੀ ਪਿੰਕ ਕਲਰ ਵਾਲੀ।
ये तीन सौ की आएगी, इसमें चार पांच कलर आएंगे, इसमें भी पाँच छः कलर।
ਇਹ ਤਿੰਨ ਸੌ ਦੀ।
ਦੇਖਿਓ।
ਆੜੀ ਮੈਂ ਆੜੀ ਲੈਣੀ ਥਲੀ।
बाकी ये तीन सेट का ही आएगा।
ਅੱਛਾ, ਇਹ ਕਿੰਨੇ ਦਾ?
ये टू हंड्रेड का
ਤੋਲਾ ਵਾਲੀ।
ਇਹ ਇਹ ਤਾਂ ਐਂ ਲੱਗਦਾ ਜਿਵੇਂ ਕੈਪ ਹੁੰਦੀ ਹੈ।
तीन सेट है, बाकी इसमें कलर मिल जाएंगे, ये कलर मिल जाएंगे।
ਹਨਾ।
ਕੈਪ ਨਹੀਂ ਹੈਗੀ, ਛੱਡ ਦੇ, ਟੋਕਰੀ ਹੈ।
ਇਹਨਾਂ ਵਿੱਚ ਹੋਰ ਕਲਰ ਹੈਗੇ ਆ, ਆਹ ਵਾਲੇ।
ਓਏ, ਕੱਢ ਕੇ ਨਾ ਸਿਰ ਪਰ ਲੈ ਲਿਆ।
ਪੁੱਛੋ ਪ੍ਰਾਈਸ। ਪ੍ਰਾਈਸ।
ये टू हंड्रेड का है, इसमें बड़ा साइज आएगा। ये
ਬੜਾ ਕਿੰਨੇ ਦਾ?
थ्री हंड्रेड का।
ਤਿੰਨ ਸੌ।
ਇਹ
यही वाले हैं।
ਉਹ ਖੜ ਜਾ ਰਨੂਰ। ਹੂੰ ਕਿੰਨੇ ਦਾ ਹੈ? ਪੰਜਾਹ ਰੁਪਏ ਦਾ ਇੱਕ ਬੱਚੇ ਦਾ।
फिफ्टी।
ਪੰਜਾਹ ਹੈ ਵੀ ਇੱਕ ਬੱਚੇ ਦਾ। ਕਿੰਨੇ ਮਿੰਟ?
वो क्या और कितने मिनट है इसके? बोर्ड के कितने मिनट है? दस मिनट।
ਦਸ ਮਿੰਟ ਹੈ। ਚੱਲ ਫਿਰ ਆਹ ਲੈ ਲੈਂਦੇ ਆ।
ਬੱਚਿਆਂ ਨੇ ਫਿਰ ਫਾਈਨਲੀ ਡਿਸਾਈਡ ਕਰ ਲਿਆ ਵੀ ਅਸੀਂ ਆਹ ਵਾਲਾ ਝੂਲਾ ਲੈਣਾ ਹੈ ਅਤੇ ਹੁਣ ਬਹੁਤ ਖੁਸ਼ ਲੱਗ ਰਹੇ ਆ। ਇਹਦਾ ਰੇਟ ਪੰਜਾਹ ਰੁਪਈਏ ਹੈ ਪਰ ਪਰਸਨ, ਇੱਕ ਬੱਚੇ ਦਾ ਪੰਜਾਹ ਰੁਪਈਏ ਅਤੇ ਦਸ ਕੁ ਮਿੰਟ ਵਾਸਤੇ ਆ ਚੱਲੂਗਾ। ਦਸ ਕੁ ਮਿੰਟ ਦਾ ਰੇਟ ਪੰਜਾਹ ਹੈ, ਉਹ ਤੋਂ ਬਾਅਦ ਐਕਸਟਰਾ ਚਾਰਜ ਲੱਗਣਗੇ। ਇਸ ਤਰ੍ਹਾਂ ਹੀ ਅਲੱਗ ਅਲੱਗ ਰੇਟ ਸਾਰੇ ਝੂਲਿਆਂ ਦੇ ਜਿਹੜੇ ਆ ਉਹ ਅਲੱਗ ਅਲੱਗ ਹੈ। ਪੰਜਾਹ ਰੁਪਏ ਤੋਂ ਮਤਲਬ ਸਟਾਰਟ ਹੈ। ਜਿਵੇਂ ਉਹ ਚੰਡੋਲ ਚੱਲ ਰਿਹਾ ਪਿੱਛੇ, ਉਹਦਾ ਡੇਢ ਸੌ ਰੁਪਈਆ ਹੈ ਅਤੇ ਸ਼ਿਪ ਦਾ ਮੇਰੇ ਖਿਆਲ ਨਾਲ ਸੌ ਕੁ ਰੁਪਈਆ ਅਤੇ ਅਲੱਗ ਅਲੱਗ ਰੇਟ ਹੈ। ਪਰਚੀ ਇੱਕ ਦੇ ਦਿੰਦੇ ਆ ਤੁਹਾਨੂੰ ਅਤੇ ਉਹਦੇ ਉੱਤੇ ਲਿਖਿਆ ਹੁੰਦਾ ਹੈ ਮਿੰਟ ਵਗੈਰਾ ਸਾਰਾ ਕੁਛ। ਅਤੇ ਮੇਰੇ ਹਿਸਾਬ ਨਾਲ ਤਾਂ ਬਹੁਤ ਰੀਜ਼ਨੇਬਲ ਪ੍ਰਾਈਸ 'ਤੇ ਜਿਹੜੇ ਝੂਲੇ ਅਤੇ ਹੋਰ ਸਮਾਨ ਵੀ ਸਾਰਾ ਜਿਹੜਾ ਹੈ ਉਹ ਬਿਲਕੁਲ ਰੀਜ਼ਨੇਬਲ ਪ੍ਰਾਈਸ 'ਤੇ ਹੈ। ਤੁਸੀਂ ਇੱਥੇ ਆ ਕੇ ਇਹ ਨਹੀਂ ਸੋਚੋਗੇ ਵੀ ਵੀ ਸਾਡਾ ਜ਼ਿਆਦਾ ਖਰਚਾ ਹੋ ਗਿਆ। ਥੋੜ੍ਹਾ ਜਿਹਾ ਮਤਲਬ ਕਿ ਬਜਟ ਦੇ ਵਿੱਚ ਵੀ ਹੈ ਆਪਣੇ। ਪਾਰਕਿੰਗ ਵੀ ਵਧੀਆ ਬਣੀ ਹੋਈ ਹੈ, ਪਾਰਕਿੰਗ ਦਾ ਵੀ ਕੋਈ ਖਰਚਾ ਨਹੀਂ। ਨਹੀਂ ਤਾਂ ਆਪਾਂ ਕਿਸੇ ਮੇਲੇ ਦੇ ਵਿੱਚ ਜਾਂਦੇ ਹਾਂ, ਉੱਥੇ ਪਾਰਕਿੰਗ ਦੀ ਆਪਣੇ ਤੋਂ ਟਿਕਟ ਲਈ ਜਾਂਦੀ ਹੈ। ਇੱਥੇ ਇੱਦਾਂ ਦਾ ਵੀ ਕੋਈ ਸੀਨ ਨਹੀਂ ਹੈਗਾ। ਬਸ ਤੁਸੀਂ ਇੱਕ ਟਿਕਟ ਲੈਣੀ ਹੈ ਤੀਹ ਰੁਪਏ ਦੀ, ਹੋਰ ਕੋਈ ਐਕਸਟਰਾ ਚਾਰਜ ਨਹੀਂ। ਜਿਹੜੀ ਚੀਜ਼ ਤੁਸੀਂ ਯੂਜ਼ ਕਰਨੀ ਹੈ ਉਸੇ ਦਾ ਚਾਰਜ ਹੈ। ਪੰਜ ਸਾਲ ਤੋਂ ਘੱਟ ਦੇ ਬੱਚੇ ਦੀ ਟਿਕਟ ਨਹੀਂ ਲੱਗਦੀ, ਪੰਜ ਸਾਲ ਤੋਂ ਉੱਪਰ ਦਾ ਬੱਚਾ ਜਿਹੜਾ ਉਹਦੀ ਤੁਹਾਨੂੰ ਟਿਕਟ ਲੈਣੀ ਪਏਗੀ। ਹੁਣ ਬੱਚੇ ਕਹਿ ਰਹੇ ਸੀ ਅਸੀਂ ਆਹ ਜੰਪਿੰਗ ਵਾਲਾ ਜਿਹੜਾ ਝੂਲਾ ਲੈਣਾ ਹੈ। ਜਿੱਥੇ ਵੀ ਜਾਂਦੇ ਹਾਂ ਅਸੀਂ ਆਹ ਵਾਲਾ ਜੰਪਿੰਗ ਵਾਲਾ ਝੂਲਾ ਜਿਹੜਾ ਹੈ ਉਹ ਪ੍ਰੈਫਰੈਂਸ ਦਿੰਦੇ, ਕਿਉਂਕਿ ਇਹਦੇ ਵਿੱਚ ਥੋੜ੍ਹਾ ਜਿਹਾ ਬੱਚੇ ਦਾ ਜ਼ਿਆਦਾ ਇੰਟਰਟੇਨਮੈਂਟ ਹੋ ਜਾਂਦਾ। ਛੋਟੇ ਬੱਚੇ ਵੀ ਇਹਦੇ ਵਿੱਚ ਈਜ਼ੀਲੀ ਖੇਡ ਸਕਦੇ ਆ, ਕੋਈ ਸੇਫ ਹੈ, ਕੋਈ ਖਤਰਾ ਨਹੀਂ, ਕਿਉਂਕਿ ਜੰਪ ਕਰਦੇ ਆ ਬੱਚੇ, ਡਿੱਗਦੇ ਆ ਅਤੇ ਇਹਦੇ ਵਿੱਚ ਜ਼ਿਆਦਾ ਸਿੱਖਦੇ ਆ। ਆਹ ਉੱਪਰ ਚੜ੍ਹਨਾ ਵੀ ਬਹੁਤ ਵਧੀਆ ਟਰੈਕ ਜਿਹਾ ਬਣਾਇਆ ਹੋਇਆ ਹੈ, ਉੱਪਰ ਚੜ੍ਹਦਾ ਬੱਚਾ ਆਪਣਾ ਜ਼ੋਰ ਲਾ ਕੇ, ਅਤੇ ਇਸ ਹਿਸਾਬ ਨਾਲ ਬੱਚਾ ਥੋੜ੍ਹਾ ਜਿਹਾ ਇੱਥੇ ਫਿਜ਼ੀਕਲੀ ਐਕਟੀਵਿਟੀ ਜ਼ਿਆਦਾ ਕਰ ਲੈਂਦਾ ਹੈ ਅਤੇ ਇੰਟਰਟੇਨਮੈਂਟ ਵੀ ਹੋ ਜਾਂਦਾ ਹੈ। ਅਤੇ ਪੰਜਾਹ ਰੁਪਈਏ ਇੱਥੇ ਸਾਰਿਆਂ ਦਾ, ਜਿਹੜੇ ਛੋਟੇ ਬੱਚਿਆਂ ਦੇ ਝੂਲੇ ਆ ਉਹ ਸਾਰੇ ਪੰਜਾਹ ਰੁਪਏ ਦੇ ਹੀ ਹੈ ਦਸ ਮਿੰਟ ਲਈ। ਅੱਗੇ ਇੱਥੇ ਤੁਸੀਂ ਆ ਕੇ ਊਂਠ ਦੀ ਸਵਾਰੀ ਵੀ ਕਰ ਸਕਦੇ ਹੋ। ਊਂਠ ਨੂੰ ਬੜਾ ਸੋਹਣੇ ਤਰੀਕੇ ਨਾਲ ਇੱਥੇ ਸਜਾਇਆ ਹੋਇਆ ਅਤੇ ਇਹਦਾ ਵੀ ਸਿਰਫ ਪੰਜਾਹ ਰੁਪਈਏ ਇੱਕ ਬੱਚੇ ਦਾ ਏ। ਜੇ ਕੋਈ ਅਡਲਟ ਹੈ, ਬੜਾ ਬੰਦਾ ਏ, ਤਾਂ ਉਹਦਾ ਸੌ ਰੁਪਈਆ ਏ। ਇਹਦੇ ਵਿੱਚ ਤੁਹਾਨੂੰ ਦੋ ਚੱਕਰ ਲਵਾਏ ਜਾਣਗੇ।
ਤੇ ਆਹ ਦੇਖੋ ਹੁਣ ਜਿਹੜੀ ਸ਼ਿਪ ਹੈ ਉਹ ਵੀ ਚੱਲ ਪਈ ਹੈ ਇੱਥੇ। ਤੇ ਹਜੇ ਤਾਂ ਮੇਲੇ ਦੀ ਜਿਹੜੀ ਸ਼ੁਰੂਆਤ ਹੋਈ ਹੈ, ਕੁਛ ਝੂਲੇ ਹਜੇ ਲੱਗਣੇ ਇੱਥੇ ਬਾਕੀ ਹੈ। ਕ- ਕਾਫੀ ਸਪੇਸ ਇਹਨਾਂ ਨੇ ਖਾਲੀ ਰੱਖੀ ਹੋਈ ਹੈ ਇੱਥੇ, ਜਿਹਦੇ ਵਿੱਚ ਹਜੇ ਝੂਲੇ ਲੱਗਣੇ ਆ। ਦਿਨ 'ਚ ਇੰਨਾ ਸੋਹਣਾ ਮਾਹੌਲ ਦਿਖ ਰਿਹਾ, ਰਾਤ ਨੂੰ ਤਾਂ ਇਹਦੇ ਵਿੱਚ ਲਾਈਟਿੰਗਸ ਜਿਹੜੀਆਂ ਉਹ ਨਜ਼ਰ ਆਉਂਦੀਆਂ ਏ। ਲਾਈਟਿੰਗਸ ਲੱਗੀਆਂ ਹੁੰਦੀਆਂ ਤੇ ਪੂਰਾ ਜਿਹੜਾ ਵਿਊ ਦੇਖਣ ਵਾਲਾ ਹੁੰਦਾ ਏ। ਤੇ ਰਾਤ ਨੂੰ ਆ ਕੇ ਇੱਥੇ ਇੱਕ ਵਾਰ ਅਸੀਂ ਫੇਰ ਸ਼ੂਟ ਕਰਾਂਗੇ ਕਿਸੇ ਦਿਨ ਫਿਰ। ਤੇ ਅੱਜ ਅਸੀਂ ਦਿਨ ਦਾ ਸ਼ੂਟ ਕਰਨ ਦਾ ਸੋਚਿਆ। ਤੇ ਆਹ ਦੇਖੋ ਬੱਚੇ ਊਂਟ ਦੀ ਸਵਾਰੀ ਕਰ ਰਹੇ ਆ। ਊਂਟ ਦੀ ਸਵਾਰੀ ਵੀ ਅੱਜ ਕੱਲ੍ਹ ਘੱਟ ਦੇਖਣ ਨੂੰ ਮਿਲਦੀ ਆ। ਖਾਣੇ ਦੇ ਵੀ ਇੱਥੇ ਸਟੋਲ ਲੱਗੇ ਹੋਏ ਆ। ਤੁਸੀਂ ਇੱਥੇ ਗੋਲ ਗੱਪੇ, ਚਾਟ ਪਾਪੜੀ, ਦਹੀਂ ਭੱਲੇ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਆਈਟਮਾਂ ਜਿਹੜੀਆਂ ਏ ਉਹ ਮਾਰਕੀਟ ਪ੍ਰਾਈਸ 'ਤੇ ਹੀ ਇੱਥੇ ਮਿਲਦੀਆਂ। ਤੇ ਆਹ ਦੇਖ ਲਓ ਹੁਣ ਲੋਕੇਸ਼ਨ, ਆਹ ਲੋਕੇਸ਼ਨ ਭਰ ਕੇ ਟਰੇਡ ਫੇਅਰ ਤੁਸੀਂ ਸਰਚ ਕਰਕੇ ਇੱਥੇ ਆ ਸਕਦੇ ਹੋ। ਗਿਲਕੋ ਵੈਲੀ ਦੇ ਬਿਲਕੁਲ ਨੀਅਰ ਬਾਈ ਹੈ। ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। Thank you, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।